ਅੱਜ ਮਾਣਯੋਗ ਰਾਊਜ਼ ਐਵੇਨਿਊ ਦੀ ਕੋਰਟ ਨੇ Jagdish Tytler ਦੇ ਖਿਲਾਫ ਚਾਰਜਿਸ ਫਰੇਮ ਕਰ ਦਿੱਤੇ। ਇਹ ਉੱਨੀ ਸੌ ਚੁਰਾਸੀ ਦੇ ਕਤਲੇਆਮ ਦਾ ਕੇਸ ਆ ਪੁਲ ਬੰਗਸ਼ ਦਾ। ਮੈਂ ਯਾਦ ਕਰਾਉਣਾ ਚਾਹੁੰਦਾ, ਇਹਦੇ ਅੰਦਰ ਕਾਂਗਰਸ ਨੇ ਇਸੇ Jagdish Tytler ਨੂੰ ਸੀਬੀਆਈ ਤੋਂ ਕਲੀਨ ਚਿੱਟ ਦਵਾਈ ਸੀ ਔਰ ਉਸ ਤੋਂ ਬਾਅਦ ਅਸੀਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮਾਧਿਅਮ ਤੋਂ ਇਸ ਨੂੰ ਚੈਲੰਜ ਕੀਤਾ ਸੀਗਾ ਔਰ ਅਸੀਂ ਕਿਹਾ ਸੀ ਸਾਡੇ ਕੋਲ ਸਫੀਸ਼ੀਐਂਟ ਪ੍ਰੂਫ ਨੇ। ਔਰ ਜਦੋਂ ਅਸੀਂ ਉਹ ਸਾਰੇ ਪ੍ਰੂਫ ਕੋਰਟ ਦੇ ਕੋਲ ਰੱਖੇ ਤੇ ਕੋਰਟ ਬਾਧਿਆ ਹੋ ਗਈ ਇਸ ਦੇ ਉੱਤੇ ਚਾਰਜਿਸ ਫਰੇਮ ਕਰਨ ਨੂੰ। ਔਰ ਹੁਣ Jagdish Tytler ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਅੰਦਰ ਕੋਰਟ ਦੇ ਸਾਹਮਣੇ ਤੇਰਾਂ ਸਤੰਬਰ ਨੂੰ ਪੇਸ਼ ਆਊਗਾ। ਮੈਂ ਦੱਸਣਾ ਚਾਹੁੰਦਾ, ਇਹ ਲੋਕ ਬਹੁਤ ਹੁਣ ਤੱਕ ਆਪਣੇ ਆਪ ਨੂੰ ਬਚਾਉਂਦੇ ਰਹੇ, ਕਾਂਗਰਸ ਇਹਨਾਂ ਕਾਤਲਾਂ ਨੂੰ ਬਚਾਉਂਦੀ ਰਹੀ। ਸੱਜਣ ਕੁਮਾਰ ਵਰਗੋਂ ਹੁਣ Jagdish Tytler ਨੂੰ ਵੀ ਜੇਲ੍ਹ 'ਚ ਜਾਣਾ ਪਊਗਾ, ਤਿਹਾੜ ਜੇਲ੍ਹ 'ਚ ਸੜੂਗਾ। ਔਰ ਮੈਂ ਦੱਸਣਾ ਚਾਹੁੰਦਾ ਹਾਂ, ਇਸੇ ਮਾਧਿਅਮ ਤੋਂ ਹੁਣ ਕਾਂਗਰਸ ਦੇ ਵੱਡੇ ਲੀਡਰਾਂ ਦੇ ਗਰੇਬਾਨ ਤੱਕ ਹੱਥ ਪਹੁੰਚੇਗਾ। ਜਿਹੜੇ ਹੁਣ ਤੱਕ ਇਹਨਾਂ ਕਾਤਲਾਂ ਨੂੰ ਬਚਾਉਂਦੇ ਰਹੇ, ਹੁਣ ਉਹਨਾਂ ਨੂੰ ਖੁਦ ਦਾ ਬਚਣਾ ਮੁਸ਼ਕਲ ਹੋ ਜਾਊਗਾ। ਅੱਜ ਮਾਣਯੋਗ ਰਾਊਜ਼ ਐਵੇਨਿਊ ਦੀ ਕੋਰਟ ਨੇ Jagdish Tytler ਦੇ ਖਿਲਾਫ ਚਾਰਜਿਸ ਫਰੇਮ ਕਰ ਦਿੱਤੇ। ਇਹ ਉੱਨੀ ਸੌ ਚੁਰਾਸੀ ਦੇ ਕਤਲੇਆਮ ਦਾ ਕੇਸ ਆ ਪੁਲ ਬੰਗਸ਼ ਦਾ। ਮੈਂ ਯਾਦ ਕਰਾਉਣਾ ਚਾਹੁੰਦਾ, ਇਹਦੇ ਅੰਦਰ ਕਾਂਗਰਸ ਨੇ ਇਸੇ Jagdish Tytler ਨੂੰ ਸੀਬੀਆਈ ਤੋਂ ਕਲੀਨ ਚਿੱਟ ਦਵਾਈ ਸੀ ਔਰ ਉਸ ਤੋਂ ਬਾਅਦ ਅਸੀਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮਾਧਿਅਮ ਤੋਂ ਇਸ ਨੂੰ ਚੈਲੰਜ ਕੀਤਾ ਸੀਗਾ ਔਰ ਅਸੀਂ ਕਿਹਾ ਸੀ ਸਾਡੇ ਕੋਲ ਸਫੀਸ਼ੀਐਂਟ ਪ੍ਰੂਫ ਨੇ। ਔਰ ਜਦੋਂ ਅਸੀਂ ਉਹ ਸਾਰੇ ਪ੍ਰੂਫ ਕੋਰਟ ਦੇ ਕੋਲ ਰੱਖੇ ਤੇ ਕੋਰਟ ਬਾਧਿਆ ਹੋ ਗਈ ਇਸ ਦੇ ਉੱਤੇ ਚਾਰਜਿਸ ਫਰੇਮ ਕਰਨ ਨੂੰ। ਔਰ ਹੁਣ Jagdish Tytler ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਅੰਦਰ ਕੋਰਟ ਦੇ ਸਾਹਮਣੇ ਤੇਰਾਂ ਸਤੰਬਰ ਨੂੰ ਪੇਸ਼ ਆਊਗਾ। ਮੈਂ ਦੱਸਣਾ ਚਾਹੁੰਦਾ, ਇਹ ਲੋਕ ਬਹੁਤ ਹੁਣ ਤੱਕ ਆਪਣੇ ਆਪ ਨੂੰ ਬਚਾਉਂਦੇ ਰਹੇ, ਕਾਂਗਰਸ ਇਹਨਾਂ ਕਾਤਲਾਂ ਨੂੰ ਬਚਾਉਂਦੀ ਰਹੀ। ਸੱਜਣ ਕੁਮਾਰ ਵਰਗੋਂ ਹੁਣ Jagdish Tytler ਨੂੰ ਵੀ ਜੇਲ੍ਹ 'ਚ ਜਾਣਾ ਪਊਗਾ, ਤਿਹਾੜ ਜੇਲ੍ਹ 'ਚ ਸੜੂਗਾ। ਔਰ ਮੈਂ ਦੱਸਣਾ ਚਾਹੁੰਦਾ ਹਾਂ, ਇਸੇ ਮਾਧਿਅਮ ਤੋਂ ਹੁਣ ਕਾਂਗਰਸ ਦੇ ਵੱਡੇ ਲੀਡਰਾਂ ਦੇ ਗਰੇਬਾਨ ਤੱਕ ਹੱਥ ਪਹੁੰਚੇਗਾ। ਜਿਹੜੇ ਹੁਣ ਤੱਕ ਇਹਨਾਂ ਕਾਤਲਾਂ ਨੂੰ ਬਚਾਉਂਦੇ ਰਹੇ, ਹੁਣ ਉਹਨਾਂ ਨੂੰ ਖੁਦ ਦਾ ਬਚਣਾ ਮੁਸ਼ਕਲ ਹੋ ਜਾਊਗਾ। ਅੱਜ ਮਾਣਯੋਗ ਰਾਊਜ਼ ਐਵੇਨਿਊ ਦੀ ਕੋਰਟ ਨੇ Jagdish Tytler ਦੇ ਖਿਲਾਫ ਚਾਰਜਿਸ ਫਰੇਮ ਕਰ ਦਿੱਤੇ। ਇਹ ਉੱਨੀ ਸੌ ਚੁਰਾਸੀ ਦੇ ਕਤਲੇਆਮ ਦਾ ਕੇਸ ਆ ਪੁਲ ਬੰਗਸ਼ ਦਾ। ਮੈਂ ਯਾਦ ਕਰਾਉਣਾ ਚਾਹੁੰਦਾ, ਇਹਦੇ ਅੰਦਰ ਕਾਂਗਰਸ ਨੇ ਇਸੇ Jagdish Tytler ਨੂੰ ਸੀਬੀਆਈ ਤੋਂ ਕਲੀਨ ਚਿੱਟ ਦਵਾਈ ਸੀ ਔਰ ਉਸ ਤੋਂ ਬਾਅਦ ਅਸੀਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮਾਧਿਅਮ ਤੋਂ ਇਸ ਨੂੰ ਚੈਲੰਜ ਕੀਤਾ ਸੀਗਾ ਔਰ ਅਸੀਂ ਕਿਹਾ ਸੀ ਸਾਡੇ ਕੋਲ ਸਫੀਸ਼ੀਐਂਟ ਪ੍ਰੂਫ ਨੇ। ਔਰ ਜਦੋਂ ਅਸੀਂ ਉਹ ਸਾਰੇ ਪ੍ਰੂਫ ਕੋਰਟ ਦੇ ਕੋਲ ਰੱਖੇ ਤੇ ਕੋਰਟ ਬਾਧਿਆ ਹੋ ਗਈ ਇਸ ਦੇ ਉੱਤੇ ਚਾਰਜਿਸ ਫਰੇਮ ਕਰਨ ਨੂੰ। ਔਰ ਹੁਣ Jagdish Tytler ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਅੰਦਰ ਕੋਰਟ ਦੇ ਸਾਹਮਣੇ ਤੇਰਾਂ ਸਤੰਬਰ ਨੂੰ ਪੇਸ਼ ਆਊਗਾ। ਮੈਂ ਦੱਸਣਾ ਚਾਹੁੰਦਾ, ਇਹ ਲੋਕ ਬਹੁਤ ਹੁਣ ਤੱਕ ਆਪਣੇ ਆਪ ਨੂੰ ਬਚਾਉਂਦੇ ਰਹੇ, ਕਾਂਗਰਸ ਇਹਨਾਂ ਕਾਤਲਾਂ ਨੂੰ ਬਚਾਉਂਦੀ ਰਹੀ। ਸੱਜਣ ਕੁਮਾਰ ਵਰਗੋਂ ਹੁਣ Jagdish Tytler ਨੂੰ ਵੀ ਜੇਲ੍ਹ 'ਚ ਜਾਣਾ ਪਊਗਾ, ਤਿਹਾੜ ਜੇਲ੍ਹ 'ਚ ਸੜੂਗਾ। ਔਰ ਮੈਂ ਦੱਸਣਾ ਚਾਹੁੰਦਾ ਹਾਂ, ਇਸੇ ਮਾਧਿਅਮ ਤੋਂ ਹੁਣ ਕਾਂਗਰਸ ਦੇ ਵੱਡੇ ਲੀਡਰਾਂ ਦੇ ਗਰੇਬਾਨ ਤੱਕ ਹੱਥ ਪਹੁੰਚੇਗਾ। ਜਿਹੜੇ ਹੁਣ ਤੱਕ ਇਹਨਾਂ ਕਾਤਲਾਂ ਨੂੰ ਬਚਾਉਂਦੇ ਰਹੇ, ਹੁਣ ਉਹਨਾਂ ਨੂੰ ਖੁਦ ਦਾ ਬਚਣਾ ਮੁਸ਼ਕਲ ਹੋ ਜਾਊਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।